ਸੱਜਣੋ, ਆਪਾਂ ਖੜੇ ਆ ਪਿੰਡ ਮਹਿਤੇ ਦੇ ਵਿੱਚ ਤੇ ਇਧਰਲੇ ਪਾਸੇ ਕਣਕ ਚੈੱਕ ਕਰਾ ਪਹਿਲਾਂ।
ਮਾੜਾ ਜਿਹਾ 1.5 ਮਿੰਟ ਦੀ ਕਹਿੰਦਾ ਕਲਿੱਪ ਜੀ ਬਣਾਉਣੀ ਇੱਕ।
15 ਦਿਨਾਂ ਦੀ ਕਣਕ ਆ ਗਈ, 15 ਦਿਨਾਂ ਦੀ ਜ਼ੀਰੋ ਡਰਿਲ ਨਾਲ ਬਾਈ ਨੇ ਬੀਜੀ ਆ, ਬੀਜ ਬੀਜਿਆ ਸਰਤਾਜ ਰਾਸੀ ਦਾ, ਸਰਤਾਜ ਵੀ ਬੀਜਿਆ, ਜਿਹਦਾ ਝਾੜ ਆ ਜਿਹੜਾ ਬਾਕੀ ਕਣਕਾਂ ਦੇ ਨਾਲੋਂ ਵੱਧ ਹੈਗਾ।
ਸਿਆਲੇ ਜਿਹੜੀ ਮੱਕੀ ਵੀ ਦੇ ਰਹੇ ਬਾਈ 47 51 ਝਾੜ ਆਲੂ ਵਾਲੇ ਵਾਸਤੇ ਦਿੰਦੇ ਆ ਬਾਈ ਮੈਨੂੰ ਲੈ ਕੇ ਚੱਲਦਾ।
ਖਾਣ ਦੇ ਵਿੱਚ ਵੀ ਚੰਗੀ ਆ, ਬਿਮਾਰੀ ਵੀ ਘੱਟ ਲੱਗਦੀ ਆ। ਤੇ ਬਾਕੀ ਕਿਸਾਨ ਵੀਰ ਨਾਲ ਤੁਹਾਡੀ ਗੱਲ ਕਰਵਾਉਣੇ ਆ, ਬਾਈ ਕੁਲਵਿੰਦਰ ਆਪਣੇ ਨਾਲ ਆ। ਕੁਲਵਿੰਦਰ ਬਾਈ, ਕਿਵੇਂ ਆ?
ਬਹੁਤ ਵਧੀਆ ਵੀਰ ਜੀ।
ਜਿਵੇਂ ਪਿਛਲੇ ਸਾਲ ਬਾਈ ਨੇ ਲਾਏ ਸੀ 4 ਕਿੱਲੇ ਤੇ ਐਤਕੀ ਲਾਤੇ 7 ਕਿੱਲੇ, ਪਿਛਲੇ ਯਾਰ ਕਿਵੇਂ ਰਿਹਾ ਝਾੜ ਇਹਦਾ?
7 ਕਿੱਲੇ। ਪਿਛਲੀ ਵਾਰ ਜੀ ਦੂਸਰੀ ਕਣਕਾਂ ਨਾਲੋਂ 7-8 ਮਣ ਦਾ ਫਰਕ ਸੀ ਕਿੱਲੇ ਮਗਰ ਜੀ।
ਕਿੱਲੇ ਮਗਰ 7 ਤੋਂ 8 ਮਣ ਦਾ ਫਰਕ ਸੀ।
ਹਾਂਜੀ,
ਤੇ ਖਾਣ ਦੇ ਵਿੱਚ ਕਿਵੇਂ ਆ?
ਆਪਣੇ ਘਰੇ ਆ ਜੀ, ਕੋਈ ਲਿਜਾ ਕੇ ਖਾ ਕੇ ਵੀ ਦੇਖ ਸਕਦਾ ਆਟਾ ਬਣਾ ਕੇ।
ਠੀਕ ਹੈ।
ਬਹੁਤ ਵਧੀਆ ਜੀ।
ਤੇ ਵਜਨ ਦਾ ਦੂਜੀ ਕਣਕ ਨਾਲੋਂ
ਵਜਨ ਦਾ ਬਾਈ, ਵਜਨ ਕਾਰਨ ਹੀ ਵੱਧ ਨਿਕਲਦਾ ਝਾੜ ਇਹਦਾ, ਦਾਣੇ ਮੋਟੇ ਆ ਜੀ, ਕੁੰਗੀ ਕਾਂਗੀ ਦਾ ਕੋਈ ਦਿੱਕਤ ਹੀ ਨਹੀਂ ਆਈ ਇਹ ਜੀ।
ਵਜਨ ਵੀ ਵੱਧ ਆ, ਬਿਮਾਰੀ ਵੀ ਘੱਟ ਲੱਗਦੀ ਆ। ਠੀਕ ਹੈ, ਦਿੱਕਤ ਹੀ ਨਹੀਂ ਆਉਂਦੀ ਕੋਈ।
ਹਾਂਜੀ
ਤੇ ਰਾਸੀ ਦਾ ਸਰਤਾਜ ਵੀ ਹੈ, ਇੱਧਰਲੇ ਪਾਸੇ ਕੈਮਰਾ ਮਾਰ, ਪੂਰਾ ਮੋਟਾ ਦਾਣਾ ਗਾ। ਜਦੋਂ ਤੁਸੀਂ ਯਾਰ ਇਹ ਬੀਜੋਗੇ ਤੁਹਾਨੂੰ ਪਤਾ ਲੱਗੂ। ਜਿਵੇਂ ਗਰਮੀ ਪਿਛਲੀ ਵੱਧ ਪੈਂਦੀ ਹੁੰਦੀ ਹੈ ਸਟਾਰਟਿੰਗ ਨਾਲੋਂ, ਉਹਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ ਇਹਨੂੰ?
ਹਾਂਜੀ ਹਾਂਜੀ ਹਾਂਜੀ। ਨਹੀਂ ਬਾਈ, ਚੱਲਦੀ ਹੈ ਸਾਰਾ ਕੁਛ।
ਗਰਮੀ ਝੱਲਦੀ ਹੈ।
ਅਸੀਂ ਪਿਛਲੀ ਵਾਰ ਨੂੰ 11 ਦਿਨ ਅਗੇਤੀ ਬੀਜਤੀ ਜੀ ਇਹ।
ਠੀਕ ਹੈ।
ਹਾਂਜੀ,
ਜਿਵੇਂ ਹੁਣ ਗੇਤੀ ਪਸੇਤੀ ਵਾਲਾ ਵੀ ਜਿਵੇਂ ਤੁਸੀਂ ਗੱਲ ਕਰੀ ਹੈ, ਇਹਦਾ ਵੀ ਮਾੜਾ ਜਿਹਾ ਕਲੀਅਰ ਕਰ ਦੇ।
ਕੋਈ ਦਿੱਕਤ ਹੀ ਨਹੀਂ ਜੀ।
ਜਿਵੇਂ ਆਲੂ ਵਾਲੇ ਵੀਰ ਕੱਚੀ ਪਟਾਈ ਕਰਨਗੇ ਹੁਣ, ਉਹਨਾਂ ਨੇ ਕਣਕ ਬੀਜਣੀ ਆ, ਅਗੇਤ ਪਸੇਤ ਦਾ ਤਾਂ ਨਹੀਂ ਕੋਈ ਚੱਕਰ ਪੈਂਦਾ ਇਹਨਾਂ ਨੂੰ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਫਿਕਰ ਨਹੀਂ ਹੈਗਾ ਜੀ।
ਠੀਕ ਹੈ, ਕੋਈ ਚੱਕਰ ਨਹੀਂ ਪੈਂਦਾ। ਸੱਜਣੋ, ਬੀਜ ਲਾਉਣਾ ਸਰਤਾਜ ਲਾ ਲਓ ਰਾਸੀ ਦਾ, ਕਿਤੇ ਝੋਨੇ ਵਾਲਾ ਕੰਮ ਨਾ ਹੋ ਜੇ, ਮੁੜ ਕੇ ਝਾੜ ਤੁਹਾਡਾ ਘੱਟ ਨਿਕਲਿਆ, ਠੇਕੇ ਠੇਕੇ ਰੱਪੇ ਤੇ ਪੈਲੀ ਹੁੰਦੀ ਆ, ਮੁੜ ਕੇ ਕਿਸਾਨ ਵੀਰ ਚੱਕਦਾ ਰੱਸਾ। ਇੱਕ ਵਾਰੀ ਪੈਸੇ ਲਾਉਣ ਲੱਗਿਆ ਅਗਲਾ ਕਰਦਾ ਵੀ ਸਸਤਾ ਲਾ ਲਈਏ, ਥੋੜਾ ਜਿਹਾ ਮਹਿੰਗਾ ਜ਼ਰੂਰ ਆ, ਉਹੋ ਜਿਹਾ ਯਾਰ ਤੁਹਾਨੂੰ ਫਾਇਦਾ ਵੀ ਦਊਗਾ ਇਹ।
ਹਾਂਜੀ ਹਾਂਜੀ। ਉਹ ਜਿਹਾ ਭਾਂਗਾ ਕੱਢ ਦਿੰਦਾ ਬਾਈ।
ਪਾਂਗਾ ਕੱਢ ਦਿੰਦਾ, ਪਾਂਗਾ ਕੱਢ ਦਿੰਦਾ।
ਹਾਂਜੀ।
ਤਾਂ ਹੀ ਆਪਾਂ ਯਾਰ ਖੇਤ 'ਚ ਵੀਡੀਓ ਬਣਾਈ ਜਾਂਦੇ ਆ। ਫਾਰਮਰ ਬਾਈ ਕੁਲਵਿੰਦਰ ਸਿੰਘ ਆਪਣੇ ਨਾਲ ਆ, ਪਿੰਡ ਹੈਗਾ ਮਹਿਤਾ ਬਾਈ ਦਾ, ਜ਼ਿਲ੍ਹਾ ਹੈਗਾ ਬਰਨਾਲਾ। ਬਾਕੀ ਜਿਹੜੀ ਬੀਜ ਦੀ ਸਪਲਾਈ ਆ ਯਾਰ ਆਲ ਪੰਜਾਬ ਹਰਿਆਣੇ ਦੇ ਵਿੱਚ ਹੀ ਆ, ਹਰ ਜਗ੍ਹਾ ਦੇ ਉੱਤੇ ਇਹਨਾਂ ਦੀਆਂ ਬ੍ਰਾਂਚਾਂ ਨੇ। ਕਿਸੇ ਵੀ ਯਾਰ ਬੀਜ ਭੰਡਾਰ ਤੋਂ ਤੁਸੀਂ ਇਹ ਲੈ ਸਕਦੇ ਹੋ। ਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ। ਬਸ ਇਹ।